ਮੁਹਾਲੀ ਦੇ ਪਿੰਡ ਸੁਹਾਣਾ ਵਿੱਚ ਬੀਸਮੈਂਟ ਫੋਟੇ ਜਾਣਕਾਰ ਨਾਲ ਦੀ ਇਮਾਰਤ ਟਿੱਗ ਨਾਲ ਦੋ ਨੌਜਵਾਨਾਂ ਦੀ ਮੌਤ ਬਾਅਦ ਨਗਰ ਨਿਗਮ ਹਰਕਤ ਵਿੱਚ ਹੈ ਨਗਰ ਨਿਗਮ ਦੇ ਅਧੀਨ ਪੈਂਦੇ ਪਿੰਡਾਂ ਵਿੱਚ ਅਣਅਧਿਕਾਰਤ ਬਣੀਆਂ ਦੁਕਾਨਾਂ ਦੇ ਮਾਮਲੇ ਵਿੱਚ ਮੇਰ ਅਮਰਜੀਤ ਸਿੰਘ ਜੀ ਤੇ ਸਿੱਧੂ ਨੇ ਮੁਹਾਲੀ ਨਗਰ ਨਿਗਮ ਦੇ ਕਮਿਸ਼ਨਰ ਟੀ ਬਾਨਿਤ ਸੀਨੀਅਰ ਡਿਪਟੀ ਮੇਅਰ ਅਮਰੀਕ ਸਿੰਘ ਸੋਮਲ ਅਤੇ ਬਿਲਡਿੰਗ ਬ੍ਰਾਂਚ ਦੇ ਅਧਿਕਾਰੀਆਂ ਦੇ ਨਾਲ-ਨਾਲ ਫਾਰਮ ਵਿਭਾਗ ਦੇ ਅਧਿਕਾਰੀਆਂ ਨਾਲ ਵੀ ਹੰਗਾਮੀ ਬੈਠਕ ਕੀਤੀ ਹੈ ਵੈਟਕ ਤੋਂ ਬਾਅਦ ਜਾਣਕਾਰੀ ਦਿੰਦੇ ਆ ਮੇਰ ਅਮਰਜੀਤ ਸਿੰਘ ਜੀ ਤੁਸੀਂ ਦੋਨੇ ਕਿਹਾ ਕਿ ਪਿੰਡਾਵੇ ਸਿਰਫ ਤਿੰਨ ਮੰਜ਼ਿਲਾ ਬਿਲਡਿੰਗਾਂ ਪਾਸ ਨਹੀਂ ਪਰ ਕਈ ਲੋਕਾਂ ਨੇ ਨੀਮਾਦੀ ਉਲੰਘਣਾ ਕਰਕੇ ਬਹੁ ਮੰਜ਼ਿਲਾ ਬਿਲਡਿੰਗਾਂ ਬਣਾਈਆਂ ਹੋਈਆਂ ਨੇ ਇਸ ਸਬੰਧੀ ਉਹਨਾਂ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਜਿਸ ਵਿੱਚ ਉਹਨਾਂ ਅਨअप्रੂਵਡ ਤੇ ਖਸਤਾ ਹਾਲਤ ਬਿਲਡਿੰਗਾਂ ਤੇ ਇਸ ਕੰਜਾ ਕਸਿਆ ਹੋਰ ਕੀ ਕੁਝ ਕਿਹਾ ਉਹਨਾਂ ਨੇ ਆਓ ਸੁਣਦੇ ਹਾਂ ਦੇਖੋ ਇਹ ਦੋ ਤਿੰਨ ਗੱਲਾਂ ਹੈਗੀਆਂ ਨੇ ਜਿਹੜੀਆਂ ਮੇਨਲੀ ਜਿਹੜਾ ਇੱਕ ਕਾਨੂੰਨ ਹੈਗਾ ਇੱਕ ਰੈਡ ਲਾਈਨ ਹੁੰਦੀ ਆ ਇੱਕ ਰੈਡ ਲਾਈਨ ਤੋਂ ਬਾਹਰ ਦਾ ਏਰੀਆ ਹੁੰਦਾ ਕਈ ਜਗ੍ਹਾ ਤੇ ਰੈੱਡ ਲਾਈਨ ਦੇ ਵਿੱਚ ਅੰਦਰ ਮਕਾਨ ਬਣੇ ਹੋਏ ਨੇ ਜਾਂ ਅੱਗੇ ਤਾਂ ਕੋਈ ਬਿਲਡਿੰਗ ਬਣੀ ਹੋਈ ਹੈਗੀ ਆ ਉਹ ਤੇ ਕਾਨੂੰਨ ਕੁਝ ਹੋਰ ਕੰਮ ਕਰੂਗਾ ਤੇ ਜਿਹੜੀ ਉਦੋਂ ਬਾਹਰ ਹੈਗੀਆਂ ਨੇ ਬਿਲਡਿੰਗਾਂ ਉਹਦੇ ਤੇ ਕੁਝ ਹੋਰ ਐਕਸ਼ਨ ਹੋਣਾ ਹੈਗਾ ਉਹਦਾ ਕਾਰਨ ਇਹ ਦੇਖੋ ਸਭ ਤੋਂ ਪਹਿਲਾਂ ਸਾਡਾ ਫਰਜ਼ ਇਹ ਬਣਦਾ ਹੈਗਾ ਕਿ ਅਸੀਂ ਟੀਮਾਂ ਆਪਣੇ ਵੱਲੋਂ ਭੇਜੀਆਂ ਹੋਈਆਂ ਨੇ ਉਹ ਚੈੱਕ ਕਰ ਰਹੀਆਂ ਨੇ ਸਰਵੇ ਕਰਵਾ ਰਹੀਆਂ ਨੇ ਜਿਹੜੀਆਂ ਬਿਲਡਿੰਗਾਂ ਕਮਜ਼ੋਰ ਨੇ ਬਿਲਡਿੰਗਾਂ ਮੱਲੋਂ ਖੜੀਆਂ ਹੋਣ ਦੇ ਰਹਿਣ ਦੇ ਕਾਬਿਲ ਨਹੀਂ ਹੈਗੀਆਂ ਉਹ ਬਿਲਡਿੰਗਾਂ ਨੂੰ ਅਸੀਂ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਰਿਮੂਵ ਕਰ ਦਈਏ ਜੇ ਉਹ ਪਹਿਲਾਂ ਤਾਂ ਮਾਲਕਾਂ ਨੂੰ ਕਹੀਏ ਕਿ ਇਹਨੂੰ ਤੋੜੋ ਬਿਲਡਿੰਗ ਨੂੰ ਇਹ ਤੁਹਾਡੀ ਰਹਿਣ ਯੋਗ ਬਿਲਡਿੰਗ ਨਹੀਂ ਹੈਗੀ ਇਹਨੂੰ ਬਿਲਡਿੰਗ ਨੂੰ ਤੁਸੀਂ ਡਿਮੋਲਿਸ਼ ਕਰੋ ਜੇ ਬਾਈ ਜਾਸ ਉਹ ਨਹੀਂ ਕਰਦੇ ਤਾਂ ਖੁਦ ਕਾਰਪੋਰੇਸ਼ਨ ਉਹ ਜ਼ਿੰਮੇਵਾਰੀ ਲਊਗੀ ਉਦੋਂ ਅਲਾਵਾ ਇੱਕ ਗੱਲ ਇਹ ਹੈਗੀ ਹੈ ਕਿ ਕੁਝ ਬਿਲਡਿੰਗਾਂ ਇਹੋ ਜਿਹੀਆਂ ਹੈਗੀਆਂ ਨੇ ਨਹੀਂਆਂ ਅਨੌਥਰਾਇਜ਼ ਬਣੀਆਂ ਹੋਈਆਂ ਹੈਗੀਆਂ ਨੇ ਬਹੁਤ ਉੱਚੀਆਂ ਉੱਚੀਆਂ ਬਿਲਡਿੰਗਾਂ ਬਣਗੀਆਂ ਤੇ ਬਹੁਤ ਜ਼ਿਆਦਾ ਵੈਲਿਊਸ਼ਨ ਉਹਦੇ ਵਿੱਚ ਹੈਗੀ ਆ ਔਰ ਉਹਨਾਂ ਦੀ ਜਿਹੜੀ ਸਟਰੈਂਥ ਉਹ ਵੀ ਪ੍ਰੋਪਰ ਨਹੀਂ ਹੈਗੀ ਔਰ ਉਹਦੇ ਵਿੱਚ ਘੱਟ ਤੋਂ ਘੱਟ ਨਹੀਂ ਤਾਂ ਮੇਰੇ ਖਿਆਲ ਵੀ 100 100 ਤੋਂ 200 ਲੋਕ ਰਹਿੰਦੇ ਹੈਗੇ ਆ ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਵੀ ਜਿਆਦਾ ਉਹਨਾਂ ਨੂੰ ਤੁਸੀਂ ਆਪਣੇ ਸਿਸਟਮ ਦੇ ਵਿੱਚ ਲੈ ਕੇ ਆਓ ਨਕਸ਼ੇ ਵਗੈਰਾ ਪਾਸ ਕਰਵਾਓ ਤੇ ਉਹਨੂੰ ਉਸ ਮੁਤਾਬਕ ਬਣਾਓ ਜਿਸ ਤਰ੍ਹਾਂ ਮੁਤਾਬਕ ਜੋ ਸਾਡੀ ਪਾਲਿਸੀ ਕਹਿੰਦੀ ਆ ਜੇ ਉਹ ਨਹੀਂ ਕਰਵਾਉਂਦੇ ਤਾਂ ਅਸੀਂ ਉਹ ਬਿਲਡਿੰਗਾਂ ਨੂੰ ਸੀਲ ਕਰਾਂਗੇ ਇਹ ਜੋ ਅਸੀਂ ਸਾਡੀਆਂ ਅੱਜ ਵੀ ਮੀਟਿੰਗਾਂ ਅਸੀਂ ਮੈਂ ਹੁਣ ਇਸੇ ਦਫ਼ਤਰ ਬੈਠਾ ਹੈਗਾ ਤੇ ਕਮਿਸ਼ਨਰ ਸਾਹਿਬ ਹੁਣੇ ਡੀਸੀ ਦੀ ਮੀਟਿੰਗ ਦੇ ਵਿੱਚੋਂ ਆਏ ਨੇ ਤੇ ਅਸੀਂ ਹੁਣ ਆਪਸੀ ਮੀਟਿੰਗ ਕਰਨੀ ਹੈਗੀ ਆ ਅਸੀਂ ਜਿਹੜਾ ਉਹ ਵਰਕਿੰਗ ਹੁਣ ਤੱਕ ਹੋਈ ਆ ਉਹਦਾ ਗੱਲਬਾਤ ਮੁਸ਼ਮੀ ਹੈ ਕਿ ਹੁਣ ਤੱਕ ਉਹਥੇ ਕੀ ਕਰਕੇ ਆਏ ਨੇ ਤਾਂ ਹੁਣ ਅੱਗੇ ਵਾਸਤੇ ਜੋ ਅਸੀਂ ਕਰਨਾ ਤਾਂ ਉਹ ਅਸੀਂ ਇਸ ਤੋਂ ਮੀਟਿੰਗ ਤੋਂ ਬਹੁਤ ਤੁਹਾਨੂੰ ਦੱਸ ਦੇਵਾਂਗੇ ਕਿ ਅਸੀਂ ਆਹ ਕਰਨ ਜਾ ਰਹੇ ਹਾਂ ਮੇਰ ਸਾਹਿਬ ਇਹਨੂੰ ਦੇਖ ਕੇ ਜਿਹੜੇ ਅਧਿਕਾਰੀ ਜ਼ਿੰਮੇਵਾਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਉਹ ਕਿਤੇ ਬਹੁਤ ਸਾਰੇ ਜਿਹੜੇ ਨਕਸ਼ੇ ਬਿਨਾਂ ਪਾਸ ਹੋਏ ਕਿਸੇ ਚੈੱਕ ਨਹੀਂ ਕਰਿਆ ਜਾ ਕੇ ਜੋ ਉਹਨਾਂ ਦੀ ਕੀ ਮਿਲੀ ਘੂਪ ਸੀਗੀ ਇਹ ਸਾਰਾ ਸਾਹਮਣੇ ਆਇਆ ਦੇਖੋ ਇਹ ਕਾਫੀ ਸਮਝਦਾ ਕਿ ਕੋਈ ਇਹ ਇਹ ਕਹਿਣਾ ਬੜਾ ਜਲਦਬਾਜ਼ੀ ਵਾਲੀ ਗੱਲ ਹੋ ਜੂਗੀ ਕਿ ਕਿਹਦੀ ਜ਼ਿੰਮੇਵਾਰੀ ਬਣਦੀ ਆ ਕਿਹਦਾ ਕਸੂਰ ਹੈਗਾ ਕਦੋਂ ਬਿਲਡਿੰਗ ਬਣੀ ਸੀ ਜਿਹੜੀ ਬਿਲਡਿੰਗ ਹੁਣ ਬਣਨੀ ਸ਼ੁਰੂ ਹੋਈ ਸੀ ਜਿਹਦਾ ਕਾਰਨ ਕਰਕੇ ਬਿਲਡਿੰਗ ਗਿਰੀ ਆ ਉਹ ਉਹ ਕਦੋਂ ਸ਼ੁਰੂ ਹੋਈ ਸੀਗੀ ਉਥੇ ਮਤਲਬ ਉਹਨਾਂ ਨੇ ਕੋਈ ਐਪਲੀਕੇਸ਼ਨ ਅਪਲਾਈ ਕੀਤਾ ਸੀ ਜਾਂ ਨਹੀਂ ਕੀਤਾ ਸੀਗਾ ਉਹ ਅਸੀਂ ਮਤਲਬ ਉਸ ਗੱਲ ਦਾ ਵੀ ਪਤਾ ਕਰਵਾ ਰਹੇ ਆਂ ਵੀ ਜਿਹਦੀ ਜ਼ਿੰਮੇਵਾਰੀ ਬਣਦੀ ਆ ਦੇਖੋ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਬਣਦੀ ਆ ਕਿਉਂਕਿ ਜਿਹੜੇ ਜਾਨਾਂ ਚਲੀਆਂ ਗਈਆਂ ਉਹ ਵਾਪਸ ਨਹੀਂ ਆਉਣੀਆਂ ਜਿਹਦੇ ਪਰਿਵਾਰ ਦਾ ਕੋਈ ਚਿਰਾਗ ਬੁਝ ਗਿਆ ਉਹਨੇ ਵਾਪਸ ਨਹੀਂ ਆਉਣਾ ਤੋਂ ਮਤਲਬ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਜੋ ਜ਼ਿੰਮੇਵਾਰ ਬੰਦਾ ਅਧਿਕਾਰੀ ਹੈਗਾ ਉਸ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਹੋਊਗੀ ਬਿਕੋਜ਼ ਵਿੱਚ ਜਿਹੜੇ ਬਗੜੀ ਨੇ ਬਣੇ ਜਾਂ ਕੰਮ ਜਨ ਕੰਸਟ੍ਰਕਸ਼ਨ ਕੰਮ ਚੱਲ ਰਿਹਾ ਉਹ ਲੈ ਕੇ ਕੋਈ ਐਕਸ਼ਨ ਕਿਹਾ ਜਾਵੇ ਜਿੰਨਾ ਚਿਰ ਪਹਿਲਾਂ ਕਲੀਅਰ ਲੈ ਲਓ ਮੋਗਲੀ ਲੈਂਸ ਲੈ ਲਓ ਉਸ ਤੋਂ ਬਾਅਦ ਜਿਹੜਾ ਕੰਮ ਸ਼ੁਰੂ ਕਰੋ ਦੇਖੋ ਅਸੀਂ ਜਿਹੜੀ ਮੀਟਿੰਗ ਹੋਣ ਕਰਨ ਜਾ ਰਹੇ ਆ ਮੈਂ ਇਸ ਦਾ ਮੈਂ ਮਤਲਬ ਫੋਨ ਤੇ ਤਾਂ ਸਾਰੀ ਗੱਲਬਾਤ ਕਮਿਸ਼ਨ ਸਾਹਿਬ ਨਾਲ ਮੇਰੀ ਹੁੰਦੀ ਰਹਿੰਦੀ ਆ ਮਨੂ ਕਿਹਾ ਸੀ ਇਮੀਜिएट ਜਿਹੜੀਆਂ ਬਿਲਡਿੰਗਾਂ ਦੇ ਆਪਾਂ ਨੂੰ ਕੋਈ ਨੇ ਅਪਲਾਈ ਨਹੀਂ ਕੀਤਾ ਹੋਇਆ ਕੰਮ ਚੱਲ ਰਿਹਾ ਹੈਗਾ ਉਹਨਾਂ ਇਮੀਜिएट ਬੰਦ ਕਰੋ ਉਹਨੂੰ ਕੰਮ ਨੂੰ ਰੋਕੋ ਉਹਨੂੰ ਕਹੋ ਆਪਾਂ ਨੇ ਪਹਿਲਾਂ ਫਾਰਮੈਲਟੀ ਪੂਰੀ ਕਰੇ ਉਦੋਂ ਉਸ ਤੋਂ ਬਾਅਦ ਉਹ ਆਪਣਾ ਕੰਮ ਲਾਵੇ ਜੇਕਰ ਉਹ ਨਹੀਂ ਪੂਰੀ ਕਰਦਾ ਤਾਂ ਉਹਨੂੰ ਇਮੀਜिएट ਉੱਥੇ ਹੀ ਰੋਕ ਦਿੱਤਾ ਜਾਵੇ ਜਿਹੜੀਆਂ ਦੂਸਰੀਆਂ ਹੈਗੀਆਂ ਉਹ ਤੁਹਾਨੂੰ ਮੈਂ ਦੱਸ ਚੁੱਕਿਆ ਹਾਂ ਕਿ ਅਸੀਂ ਉਹਨਾਂ ਦੇ ਖਿਲਾਫ ਜਿਹੜੀਆਂ ਕੋਈ ਬਿਲਡਿੰਗਾਂ ਕਮਜ਼ੋਰ ਨੇ ਉਹਨਾਂ ਨੂੰ ਅਸੀਂ ਮਤਲਬ ਢਾਉਣ ਦੀ ਗੱਲ ਕਰਾਂਗੇ ਜਿਹੜੀਆਂ ਬਿਲਡਿੰਗਾਂ ਦੇ ਬਹੁਤ ਜ਼ਿਆਦਾ ਵਾਇਓਲੇਸ਼ਨ ਹੈਗੀ ਆ ਔਰ ਉਥੇ ਅਸੀਂ ਉਹ ਮਤਲਬ ਨੋਨ ਮੁਤਾਬਕ ਜਿਹੜੀ ਹੈਗੀ ਆ ਉਹਨੂੰ ਉਸ ਤਰ੍ਹਾਂ ਪਾਸ ਕਰਾਂਗੇ ਤਾਂ ਹੀ ਉਹ ਬਦੌ ਅੱਗੇ ਕੰਮ ਕਰ ਪਾਊਗਾ ਅਗਰ ਬਈ ਨਹੀਂ ਕੰਮ ਕਰਨਾ। ਥੈਂਕ ਯੂ।